ਇਹਨਾਂ ਨੇ ਸਾਨੂੰ ਬਸਾਤਾ ਜੀ ਇਹਨਾਂ ਕਹੇ ਵੀ ਨਹੀਂ ਜੀ ਅਸੀਂ ਤਾਂ ਕਰਨੀ ਕਰਨਾ ਫਿਰ ਇਹਨਾਂ ਨੇ ਪੰਡਤ ਜੀ ਲੀਵਾ ਲਾਵਾ ਫਿਰ ਕਿਤੇ ਵਾਕਰ ਲੈ ਕੇ ਜੀ ਦੋ ਚਾਰ ਦਿਨ ਰਹੀ ਹੈ ਜੀ ਸਾਨੂੰ ਪਤਾ ਲੱਗ ਗਿਆ ਬਿਮਾਰੰਦੀ ਹੈ ਇਹਦਾ ਖੂਨ ਕੱਟ ਕੇ ਟੈਸਟ ਕਰਾਈ ਸੀ 4 ਗ੍ਰਾਮ ਕਈ 5 ਗ੍ਰਾਮ ਮੇਰਾ ਨਾਮ ਮਜੀਤ ਸਿੰਘ ਜੱਗੀ ਜੀ ਮੇਰੇ ਮੁੰਡੇ ਦਾ ਵਿਆਹ ਸੀ 31 11 2022 ਨੂੰ ਜੀ ਇਹ ਮੈਰੀ ਬਿਓਰੇ ਨਾਲ ਆਈ ਮੈਂ ਇਹਨਾਂ ਨੇ ਸਾਨੂੰ ਬਸਾਤਾ ਜੀ ਤੇ ਇਹ ਅਸੀਂ ਵਿਆਹ ਕੀਤਾ ਸੀ ਸਿੰਪਲ ਜਿਹਾ ਵਿਆਹ ਕੀਤਾ ਚੁੰਨੀ ਚੜ ਕੇ ਕਿ ਮੇਰੇ ਮੁੰਡੇ ਦਾ ਪਹਿਲਾ ਐਕਸੀਡੈਂਟ ਹੋ ਗਿਆ ਸੀ ਉਹਦੇ 22 ਤਰੀਕ ਨੂੰ ਹੋਇਆ ਸੀ ਔਰ ਉਹਦੇ ਰੋਡ ਉਪੇ ਵੀ ਅਸੀਂ ਡਿਡ ਵੀ ਰੋਡ ਉਪੇ ਆ ਏਦਾਂ ਕਰ ਰਿਹਾ ਕਲੰਬੀਆ ਚ ਇਹਨਾਂ ਨੇ ਜਬਦਸਤਿਕ ਦੇ ਸੀ ਟਾਈਮ ਲੈ ਰਿਹਾ ਇਹਨਾਂ ਨੇ ਲਿਆ ਨਹੀਂ ਇਹਨਾਂ ਦੇ ਦਿਲ ਚ ਖਾਲਾ ਸੀ ਤੇ ਇਹਨਾਂ ਕਹੇ ਵੀ ਨਹੀਂ ਜੀ ਅਸੀਂ ਤਾਂ ਕਰਨੀ ਹੀ ਕਰਨਾ ਫਿਰ ਇਹਨਾਂ ਨੇ ਪੰਡਤ ਲੀਆਂ ਲਾਵਾਂ ਫਿਰੇ ਕੀਤੀ ਬਾਕਰ ਲੈ ਕੇ ਜੀ ਤੇ ਦੋ ਦੋ ਚਾਰ ਦਿਨ ਰਹੀ ਹੈ ਜੀ ਸਾਨੂੰ ਪਤਾ ਲੱਗ ਗਿਆ ਬਿਮਾਰੰਦੀ ਹੈ ਤੇ ਇਹਦਾ ਖੂਨ ਕੱਟ ਕੇ ਟੈਸਟ ਕਰਾਈ ਸੀ 4 ਗ੍ਰਾਮ ਕਰੀ 5 ਗ੍ਰਾਮ ਤੇ ਵਿਆਹ ਤੋਂ ਪਹਿਲਾਂ 1 ਮਹੀਨਾ ਇਹ ਰੱਖ ਰਹੀਏ ਜੀਵਨ ਹਸਪੀਟਲ ਉਸ ਵਾਰ ਪੀਜੀਐਚ ਚ ਰੈ퍼 ਘਤਾ ਸਾਨੂੰ ਕਹਿੰਦੇ ਡੇਂਗੂ ਹੈ ਸਾਡੇ ਨੇ ਬੜਾ ਧੋਕਾ ਧੜੀ ਕੀਤੀ ਹੈ ਵਿਚੋਲਣਾ ਨਾਲ ਮਿਲ ਕੇ ਤੇ ਸਾਡਾ ਵੀ ਅਸੀਂ 15 ਜਨਵਰੀ ਨੂੰ ਗਏ ਸੀ ਸਬਜ਼ੀ ਮੰਡੀ ਸਬਜ਼ੀ ਲੈਣ ਮੀਆਂ ਬੀਬੀ ਸੀ ਤੇ ਪਿੱਛੋ ਜੀ ਇਹਦੀ ਮਾਂ ਤੇ ਇਹਦੀ ਪੈਣ ਤੇ ਇਹਦਾ ਪਿਓ ਆਇਆ ਤੇ ਨਾਲ ਹੀ ਮਾਂ ਅਸੀਂ ਵਿਚੋਲਣਾ ਤੇ ਇਹਨੇ ਫੋਨ ਕਰਕੇ ਆਪਣੀ ਕੁੜੀ ਨੂੰ ਕਹਿੰਦੇ ਵੀ ਸਾਮਾਨ ਪੈਕ ਕਰ ਲਿਆ ਕਹਿੰਦੇ ਹਾਂ ਜੀ ਕਹਿੰਦੇ ਸਾਡਾ ਸਾਰਾ ਕੁਝ ਸਾਮਾਨ ਲੈ ਕੇ ਆ ਜਾ ਫਟਾਟਾ ਟੈਕੀ ਬੈਗ ਪਰ ਕੇ نیچے ਆ ਜਾ ਜੇ ਨੀਚੇ ਘਰੇ ਤਰੀਬਿਲ ਲੱਗੜੇ ਇਹਨੇ ਆਪਣਾ ਟੈਕੀ ਬੈਗ ਪਰ ਕੇ ਲਈ ਸਾਰਾ ਕੁਝ ਸਾਡਾ ਗੋਲਡ ਚੋਰੀ ਕਰਕੇ ਲੈ ਗਈ ਸਾਡਾ ਨੁਕਸਾਨ ਬਹੁਤ ਹੋਇਆ ਜੀ ਮੇਰੇ ਅੱਗੇ ਪਹਿਲਾਂ 7:00 ਵਜੇ ਜੀ ਅਸੀਂ ਅਸੀਂ ਲੁੱਟੇ ਗਏ ਜੀ ਸਾਡੇ ਨਾਲ ਬਹੁਤ ਧੜੀ ਕੀਤੀ ਬਿਚੋਲਣੇ ਮਿਲੀਪੁਰ ਨਾ ਕੀਤਾ ਜੀ ਤੇ ਸਾਨੂੰ ਹੁਣ ਅਸੀਂ ਐਪਲੀਕੇਸ਼ਨ ਦਿੱਤੀ 6 ਪਰ ਵੀ 2000 ਐਂਡ 23 ਨੂੰ ਤੇ ਕਤ ਵਾਲੀ ਜੀ ਉਹ ਜੀਤ ਨੇ ਮਿਲ ਮਲਾਕੇ ਜੀ ਸਾਡੀ ਦਰਖਾਸਤ ਦੱਬੀ ਰੱਖੀ ਜੀ ਸਾਡੇ ਬਿਆਨ ਹੀ ਲਿਖ ਰਹੇ ਸਾਨੂੰ ਬੁਲਾਉਂਦਾ ਸੀ ਆਪ ਕਿਸਕ ਜਾਂਦਾ ਸੀ ਤੁਹਾਨੂੰ ਕੀਤਾ ਨਹੀਂ ਫਿਰ ਦੂਜੇ ਰੀਡਰ ਮਾਰਕਿਟ ਤੇ ਉਹਨੇ ਵੀ 8-9 ਮਹੀਨੇ ਲਾਤੇ ਜੀ ਤੇ ਇਹਨਾਂ ਨੇ ਫਿਰ ਛੁੱਟੀ ਦਰਖਾਸਤ ਸਾਡੇ ਕੋਲ ਦੇਤੀ ਡੋ ਰਿਐਕਟ ਦੀ ਨਾ ਇਹਨਾਂ ਕੋ ਕੋਈ ਸਬੂਤ ਭੂਮੈਂਟਰ ਸਰਚ ਤੋਂ ਵਾਪਸ ਚਲੀ ਗਈ ਕਾਉਂਸਲਿੰਗ ਤੋਂ ਵਾਪਸ ਆ ਤੇ ਕਿ ਡੀਐਸਪੀ ਤੋਂ ਵਾਪਸ ਚਲੀ ਗਈ ਚਾਂਸਿੰਗ ਕੋ ਇਹਨਾਂ ਮਿਲੀ ਭੁਗਣਾ ਵਾਲੇ ਸਾਡੇ ਛੁੱਟਾ ਪਰਚਾ ਦਰਜ ਕਰਤਾ ਸਾਡਾ ਸਾਰਾ ਕੁਝ ਲੈ ਗਏ ਉਹ ਸਾਡਾ ਪਰਚਾ ਕੱਲ ਦਰਜ ਕੀਤਾ 3 10 2024 ਨੂੰ ਐਫਰ ਨੰਬਰ ਹੈਗੇ 219 ਅੰਡਰ ਸੈਕਸ਼ਨ ਹੈਗੇ ਜੀ 406 ਤੇ 120 ਬੀ ਇਹਨਾਂ ਨੇ 379 ਨਹੀਂ ਲਈ 420 ਨਹੀਂ ਲਈ ਧੋਖਾ ਦੇ ਲਈ ਸਾਡੇ ਨਾਲ ਕੀਤੀ ਜੜੀ ਤੇ ਇਸ ਕਰਕੇ ਅਸੀਂ ਲੁੱਟੇ ਗਏ ਜੀ ਮੈਂ ਇਹ ਪਹਿਲਾਂ ਸੱਟਾਂ ਲੱਗੀਆਂ ਅਸੀਂ ਲੁੱਟੇ ਗਏ ਜੀ ਇਸ ਮੇਰੇ ਅੱਗੇ ਸੱਟਾਂ ਮੈਂ ਤੁਰਨੀ ਜ਼ਿਆਦਾ ਬੈਟਰ ਰਹਸਤੇ ਮੈਂ ਹਾਂ ਚਾਰ ਮਹੀਨੇ ਹੋ ਗਏ ਮੈਂ ਬੈਟਦੇ ਹਾਂ ਉਹ ਗਏ ਜੀ ਮੈਂ ਬੈਟ ਰਹਸਤੇ ਹਾਂ ਅਸੀਂ ਲੁੱਟੇ ਗਏ ਸਾਨੂੰ ਸੰਦਰ ਸਾਹਿਬ ਬਹੁਤ ਤਕਾ ਹੋਇਆ ਜੀ ਉਹਨੂੰ ਪ੍ਰਸ਼ਾਸਨਕੀਏ ਵੀ ਦਿੱਤਾ। ਉਹ ਪ੍ਰਸਾਸ਼ਨ ਕਰਨ ਇਹਨਾਂ ਨੇ ਕਹ ਸਕਦੇ ਸਨ ਕਿ ਕਾਰ ਵੀ ਕੀਤੀ ਜਾਏ ਸਾਡਾ ਸੋਨਾ ਬਰਮ ਕੀਤਾ ਜਾਵੇ। ਤੇ ਇਹਨਾਂ ਖਰਾਬ ਸਕਦੇ ਸਨ ਕਿ ਕਾਰ ਵੀ ਕੀਤੀ ਜਾਏ ਧਾਰਾ ਬੱਕੇ ਐਡ ਕੀਤੀ ਜਾਵੇ।